ਜੀ ਸੈਦਾ ਜੀ ਸੈਦਾ, ਜਿਹੜੇ ਖੇੜੇ ਦੀ ਫਿਕਰੀ ਮੈਂ ਬੈਠੀ ਆਂ ਮੈਦਾਨ ਮੱਲ ਕੇ। ਤੂੰ ਦੇਖ ਲੈ ਮੈਂ ਦਫ਼ਤਰ ਥੱਲ ਕੇ ਨਿਆਂ ਕਰਦਾ ਨੂੰ ਸੱਚ ਦੀ ਕਮਾਈ ਵਾਲਿਆ ਪੀਰਾ ਜੀ ਸੈਦਾ। ਜੀ ਸੈਦਾ ਜੀ ਸੈਦਾ। ਪੀਰ ਜੀ ਤੇਰੀ ਭੈਰੋਂ ਝੋਲੀ ਝਾੜਦਾ, ਤੇਰੇ ਨੂਰ ਦੀਆਂ ਬਣੀਆਂ ਬੁਰਜੀਆਂ, ਮਨਾਰੇ ਚਾਨਣੇ ਗਲੀਆਂ।
Pure Punjab Headline ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜੱਜ ਤੁਹਾਡਾ ਸਵਾਗਤ ਕਰਦਾ ਹਰ ਸਾਲ ਦੀ ਤਰ੍ਹਾਂ। ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਜੀ ਲੱਖ ਦਾਤਾ ਪੀਰ ਜੀ ਪਿੰਡ ਜੀ ਧੁਆਂਖੇ ਜਗੀਰ ਵਿਖੇ ਸ਼ਾਨਦਾਰ ਛਿੰਝ ਹੋਣ ਜਾ ਰਹੀ ਹੈ, ਇਸ ਬਾਰੇ ਕੀ ਕਹਿਣਾ ਹੈ?
ਪ੍ਰੇਮ ਕਰਨ ਵਾਲੇ ਸਾਡੇ ਰੱਬ ਵਰਗੇ ਸਰੋਤੇ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਇਹ ਜਿਹੜਾ ਛਿੰਝ ਮੇਲਾ ਬਹੁਤ ਲੰਬੇ ਸਮੇਂ ਤੋਂ ਚੱਲ ਰਿਹਾ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸੁਰਗਵਾਸੀ ਸਰਦਾਰ ਇੰਦਰ ਸਿੰਘ ਜੀ ਦੇ ਪਰਿਵਾਰ ਵੱਲੋਂ, ਧਾਰੀਵਾਲ ਫੈਮਿਲੀ ਵੱਲੋਂ ਕਰਵਾਇਆ ਜਾਂਦਾ ਹਰ ਸਾਲ। ਔਰ ਮੇਰੇ ਨਾਲ ਖੜੇ ਨੇ ਉਹਨਾਂ ਦੇ ਬੇਟੇ ਸਰਦਾਰ ਰਮੇਸ਼ ਸਿੰਘ ਜੀ ਧਾਰੀਵਾਲ, ਉੱਧਰ ਖੜੇ ਨੇ ਸਾਡੇ ਸਾਬਕਾ ਸਰਪੰਚ ਸਾਹਿਬ ਸਰਦਾਰ ਨਿਰਮਲ ਸਿੰਘ ਜੀ ਧਾਰੀਵਾਲ, ਸਬ ਇੰਸਪੈਕਟਰ ਸੁਖਦੇਵ ਸਿੰਘ ਜੀ, ਨਾਲ ਦਰਸ਼ਨ ਸਿੰਘ ਜੀ ਸਾਡੇ ਚਾਚਾ ਜੀ, ਉੱਧਰ ਸਾਡੇ ਅੰਕਲ ਜੀ ਸਰਦਾਰ ਰੇਸ਼ਮ ਸਿੰਘ ਜੀ, ਸਰਦਾਰ ਬਲਦੇਵ ਸਿੰਘ ਜੀ, ਇੱਧਰ ਸਾਡੇ ਨਰਵਿੰਦਰ ਸਿੰਘ ਜੀ ਸਰਪੰਚ ਸਾਹਿਬ, ਸਾਡੇ ਨਗਰ ਦੇ ਸਰਪੰਚ ਸਾਹਿਬ, ਜਿੰਨੀ ਵੀ ਪ੍ਰਬੰਧਕ ਕਮੇਟੀ ਹੈ, ਸਾਰਿਆਂ ਵੱਲੋਂ ਅਸੀਂ ਲੱਖ ਲੱਖ ਮੁਬਾਰਕਬਾਦ ਦਿੰਦੇ ਹਾਂ। ਇਹ ਜਿਹੜਾ ਛਿੰਝ ਮੇਲਾ ਸਾਡੇ ਬਹੁਤ ਹੀ ਪੁਰਾਤਨ ਸਮੇਂ ਤੋਂ ਚੱਲਦਾ ਆ ਰਿਹਾ ਹੈ। ਸਾਡੇ ਵੱਡੇ ਬਜ਼ੁਰਗਾਂ ਦੀ ਯਾਦ ਦੇ ਵਿੱਚ, ਕਿਉਂਕਿ ਉਹ ਸੱਚੀ ਧਰਮ ਪੀਰ ਲੱਖ ਦਾਤਾ ਜੀ ਦੀ ਸੇਵਾ ਕਰਦੇ ਸੀ। ਔਰ ਜਿੱਥੋਂ ਤੱਕ ਅਸੀਂ ਜਾਣਦੇ ਹਾਂ ਕਿ ਸਰਦਾਰ ਰਮੇਸ਼ ਸਿੰਘ ਜੀ ਦੇ ਇਹਨਾਂ ਦੇ ਫਾਦਰ ਸਾਹਿਬ ਸੁਰਗਵਾਸੀ ਸਰਦਾਰ ਇੰਦਰ ਸਿੰਘ ਜੀ, ਉਹਨਾਂ ਦੇ ਪਰਿਵਾਰ ਵੱਲੋਂ ਇਹ ਕਰਵਾਇਆ ਜਾਂਦਾ ਹਰ ਸਾਲ। ਔਰ ਇਸ ਛਿੰਝ ਮੇਲੇ ਦੇ ਵਿੱਚ ਚੋਟੀ ਦੇ ਵੱਡੇ ਤੋਂ ਵੱਡੇ ਮੱਲ ਪਹੁੰਚਦੇ ਆ, ਜਿੱਥੇ ਅੱਜ ਦੇ ਛਿੰਝ ਮੇਲੇ ਦੇ ਵਿੱਚ ਰੁਸਤਮੇ ਹਿੰਦ ਪਹਿਲਵਾਨ ਜੱਸਾ ਪੱਟੀ ਤੇ ਲਵਪ੍ਰੀਤ ਖੰਨੇ ਦੇ ਵਿਚਕਾਰ ਝੰਡੀ ਦੀ ਕੁਸ਼ਤੀ ਹੋਣ ਜਾ ਰਹੀ ਆ। ਔਰ ਇਹ ਜਿਹੜਾ ਛਿੰਝ ਮੇਲਾ, ਇਹ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਔਰ ਸਾਡੇ ਦੇਸ਼ਾਂ ਪ੍ਰਦੇਸ਼ਾਂ ਵਿੱਚ ਬੈਠੇ ਸਾਡੇ NRI ਵੀਰਾਂ ਦੇ ਸਹਿਯੋਗ ਦੇ ਨਾਲ ਕਰਾਇਆ ਜਾਂਦਾ। ਔਰ ਇਹ ਛਿੰਝ ਮੇਲਾ ਅਸੀਂ ਨਗਰ ਦੀ ਤੰਦਰੁਸਤੀ, ਦੇਸ਼ਾਂ ਪ੍ਰਦੇਸ਼ਾਂ ਵਿੱਚ ਬੈਠੇ ਸਾਡੇ ਬੱਚੇ, ਸਾਡੇ ਵੀਰ, ਸਾਡੇ ਪਰਿਵਾਰ, ਔਰ ਸਭ ਤੋਂ ਵੱਡੀ ਗੱਲ ਹੈ ਕਿ ਸਾਡੇ ਨਗਰ ਦਾ ਜਿਹੜਾ ਪਿਆਰ ਆ, ਏਕਤਾ ਆ, ਕਿਉਂਕਿ ਮੇਰੀ ਜਿੱਥੇ ਤੱਕ ਸੋਚ ਆ, ਛਿੰਝਾਂ ਮੇਲੇ ਉੱਥੇ ਪੈਂਦੇ ਨੇ ਜਿੱਥੇ ਏਕਤਾ ਹੋਵੇ, ਪਰਿਵਾਰਕ ਸਾਂਝ ਹੋਵੇ। ਔਰ ਸਾਡੇ ਪਿੰਡ ਦੇ ਵਿੱਚ ਇਹ ਭਾਈਚਾਰੇ ਦਾ ਪ੍ਰਤੀਕ ਆ। ਦੇ ਵਿੱਚ ਸਭ ਤੋਂ ਪਹਿਲਾਂ ਤੇ ਹਰ ਸਾਲ ਹੀ ਤਕਰੀਬਨ ਸਾਡੇ ਪਿੰਡ ਦੀ, ਸਾਡੇ ਇਲਾਕੇ ਦੇ ਵਿੱਚ ਬਹੁਤ ਮੰਨੀ ਹੋਈ ਛਿੰਝ ਆ।
ਸਾਡਾ ਬਜਟ ਵੀ ਕਾਫੀ ਵੱਡਾ ਹੁੰਦਾ ਆ। ਇਸ ਵਾਰ ਅਸੀਂ ਜਸਕਵਰ ਸਿੰਘ ਗਿੱਲ ਜੱਸਾ ਪੱਟੀ ਨਾਲ ਲਵਪ੍ਰੀਤ, 2 ਨੰਬਰ ਝੰਡੀ ਦੀ ਕੁਸ਼ਤੀ ਹਰਮਨ ਆਲਮਗੀਰ ਤੇ ਮੁਕੇਸ਼ ਪਹਿਲਵਾਨ ਮੋਹਾਲੀ, 3 ਨੰਬਰ ਝੰਡੀ ਦੀ ਕੁਸ਼ਤੀ ਸੁਰਿੰਦਰ ਜੁੰਮਾ ਤੇ ਜੱਸਾ ਬਾੜੋਵਾਲ ਦੇ ਵਿਚਕਾਰ ਕਰ ਰਹੇ ਹਾਂ। ਔਰ ਹਰ ਸਾਲ ਨਾਲੋਂ ਅਸੀਂ ਜਿਹੜਾ ਮੰਨਣ ਦਾ ਸਤਿਕਾਰ ਆ ਉਹ ਵੱਧ ਤੋਂ ਵੱਧ ਕਰੀਦਾ ਆ ਤੇ ਜਿੱਥੇ ਤੱਕ ਵੀ ਸਾਡੀ ਕੋਸ਼ਿਸ਼ ਹੋਈ ਵੀ ਅਸੀਂ ਨਗਰ ਦੀ ਸਹਿਮਤੀ ਦੇ ਨਾਲ ਜੋ ਸਾਡੀ ਮੀਟਿੰਗ ਹੁੰਦੀ ਆ, ਮੀਟਿੰਗ ਦੇ ਵਿੱਚ ਜਿਹੜੇ ਫੈਸਲੇ ਲਏ ਜਾਂਦੇ ਆ, ਅਸੀਂ ਉਸੇ ਦੇ ਆਧਾਰ ਪਰ ਆ। ਤੇ ਬਾਕੀ ਪੰਜਾਬ ਦੀ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਵੱਡੇ ਵੱਡੇ ਰੁਸਤਮ ਪੈਦਾ ਹੋਏ ਆ, ਮਿਹਰਦੀਨ ਵਰਗੇ ਰੁਸਤਮ ਪੈਦਾ ਹੋਏ ਆ, ਗੁਰਦਾਵਰ ਵਰਗੇ। ਔਰ ਸਾਡੇ ਇਲਾਕੇ ਦਾ ਜਿਹੜਾ ਸਭ ਤੋਂ ਵੱਡਾ ਮੱਲ ਰੁਸਤਮ ਪੈਦਾ ਹੋਇਆ ਉਹ ਦਰਸ਼ਨ ਸਿੰਘ ਲੱਖਣ ਹੋਇਆ, ਜਿਨ੍ਹਾਂ ਨੇ ਰੁਸਤਮੇ ਹਿੰਦ ਅਵਾਰਡ ਵੀ ਜਿੱਤੇ, ਜਿਹਨਾਂ ਵੱਡੇ ਰਿਕਾਰਡ।
ਲਾਸਟ ਵਿੱਚ ਪੰਜਾਬ ਦੇ ਨੌਜਵਾਨ ਪੀੜ੍ਹੀ ਵੱਲ ਆਪਾਂ ਆਉਂਦੇ ਹਾਂ, ਉਹਨਾਂ ਨੂੰ ਤੁਹਾਡਾ ਕੀ ਮੈਸੇਜ ਅੱਜ ਕੱਲ੍ਹ ਨਸ਼ਿਆਂ ਵਿੱਚ ਉਲਝ ਗਏ?
ਅਸੀਂ ਤੇ ਇਸੇ ਕਰਕੇ ਛਿੰਝਾਂ ਕਰਾਉਂਦੇ ਹਾਂ ਕਿ ਸਾਡੇ ਇਲਾਕੇ ਦੇ ਵਿੱਚ ਇਹ ਬੱਚੇ ਜਿਹੜੇ ਆ ਇਹ ਨਸ਼ੇ ਦੇ ਛੇਵੇਂ ਦਰਿਆ ਦੇ ਵਿੱਚ ਨਾ ਗਰਕ ਜਾਣ, ਨਾ ਪੈਣ। ਸਾਡੀ ਕੋਸ਼ਿਸ਼ ਇਹੀ ਆ, ਅਸੀਂ ਇੱਥੇ ਤੱਕ ਸਾਡੀ ਸਤਿਕਾਰਯੋਗ ਪ੍ਰਬੰਧਕ ਕਮੇਟੀ ਬੈਠੀ, ਅਸੀਂ ਇੱਥੇ ਤੱਕ ਵੀ ਕਹਿੰਦੇ ਹਾਂ ਸਾਡੇ ਨਗਰ ਦੇ ਵਿੱਚੋਂ ਜਿਹੜਾ ਬੱਚਾ ਕੋਈ ਪਹਿਲਵਾਨੀ ਕਰੂਗਾ ਅਸੀਂ ਉਹਦਾ ਸਾਰਾ ਖਰਚਾ ਚੱਕਣ ਲਈ ਵੀ ਤਿਆਰ ਹਾਂ। ਜਿਹੜਾ ਬੱਚਾ ਕੋਈ ਚੰਗੀ ਐਜੂਕੇਸ਼ਨ ਲੈ ਕੇ ਉੱਪਰ ਆਊਗਾ, ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਉਹਨਾਂ ਨੂੰ ਸਟੇਜ ਤੇ ਸੱਦ ਕੇ ਹਰ ਛਿੰਝ ਦੇ ਵਿੱਚ ਸਨਮਾਨ ਕਰੀਏ। ਐਜੂਕੇਸ਼ਨ 'ਚ ਵਧੀਆ ਬੱਚਾ ਹੋਵੇ, ਉਹਦੀ ਵੀ ਹੈਲਪ ਕਰਨ ਲਈ ਮੇਰੀ ਪ੍ਰਬੰਧਕ ਕਮੇਟੀ ਬਹੁਤ ਵਧੀਆ ਆ, ਪੰਚਾਇਤ ਬਹੁਤ ਵਧੀਆ। ਔਰ ਅਸੀਂ ਆਪਣੇ ਨਗਰ ਦੇ ਸਾਰੇ ਬੱਚਿਆਂ ਨੂੰ ਇਹੀ ਸੇਧ ਦਿੰਦੇ ਹਾਂ ਕਿ ਜੇ ਕੋਈ ਵਧੀਆ ਸਾਡੇ ਨਗਰ ਚੋਂ ਪਹਿਲਵਾਨ ਬਣੂਗਾ ਤੇ ਸਾਡੀ ਪੰਚਾਇਤ ਵੱਲੋਂ ਅਸੀਂ ਉਹਦਾ ਖਰਚਾ ਝੱਲਣ ਲਈ ਤਿਆਰ।
NRI ਵੀਰਾਂ ਵੱਲੋਂ
NRI ਵੀਰਾਂ ਦਾ ਸਭ ਤੋਂ ਵੱਡਾ ਸਹਿਯੋਗ ਆ, ਕਿਉਂਕਿ ਇਸ ਪਰਿਵਾਰ ਦੇ ਜਿਹੜੇ ਮੁਖੀ ਨੇ ਸਾਡੇ ਬਹੁਤ ਸਤਿਕਾਰਯੋਗ ਸਰਦਾਰ ਗਿਆਨ ਸਿੰਘ ਜੀ, ਸਰਦਾਰ ਰਮੇਸ਼ ਸਿੰਘ ਜੀ, ਸਰਦਾਰ ਗੁਰਮੀਤ ਸਿੰਘ ਜੀ, ਸਰਦਾਰ ਗੁਰਦੀਪ ਸਿੰਘ ਜੀ, ਉਹ ਵੀ ਕੈਨੇਡਾ ਦੇ ਵਿੱਚ ਸੈਟਲ ਆ। ਔਰ ਸਾਡੇ ਹੋਰ ਵੀ ਸਰਦਾਰ ਅਮਰੀਕ ਸਿੰਘ, ਮਨਜੀਤ ਸਿੰਘ, ਦਲਜੀਤ ਸਿੰਘ ਕੈਨੇਡਾ, ਔਰ ਸਰਦਾਰ ਹਰੀ ਸਿੰਘ ਕੈਨੇਡਾ, ਸਰਦਾਰ ਸੋਹਣ ਸਿੰਘ ਕੈਨੇਡਾ, ਸਰਬਜੀਤ ਕੈਨੇਡਾ, NRI ਵੀਰਾਂ ਦਾ ਬਹੁਤ ਵੱਡਾ ਯੋਗਦਾਨ।
ਹਾਂਜੀ, ਤੁਹਾਡੇ ਦੀ ਗਿਣਤੀ ਛਿੰਝ ਵਿੱਚ ਵੱਖਰਾ ਕੀ ਕਰਾਂ?
ਅੱਜ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜੀ ਸਾਰਾ ਕੁਝ ਵੱਖਰਾ ਹੀ ਦਿਖਾਵਾਂਗੇ। ਵਧੀਆ ਕੁਸ਼ਤੀਆਂ ਜਿਹੜੀਆਂ ਸਾਡੇ ਸਤਿਕਾਰਯੋਗ ਭੀਮਾ ਪਹਿਲਵਾਨ ਜੀ ਨੂੰ ਅਸੀਂ ਸਾਡੀ ਨਗਰ ਦੀ ਪੰਚਾਇਤ ਵੱਲੋਂ ਜ਼ਿੰਮੇਵਾਰੀ ਦਿੱਤੀ ਜਾਂਦੀ ਆ। ਔਰ ਸਾਡੀ ਕੁਸ਼ਤੀ ਇਹੀ ਹੁੰਦੀ ਹੈ ਸਾਰੀਆਂ ਕੁਸ਼ਤੀਆਂ ਇੱਕ ਨੰਬਰ ਕਾਂਟਾ ਕੁਸ਼ਤੀਆਂ ਹੋਣ, ਔਰ ਇਹਦੇ ਵਿੱਚ ਅਸੀਂ ਕਿਸੇ ਦੇ ਮਤਭੇਦ ਨਹੀਂ ਕਰਦੇ ਵੀ ਇਹ ਪਿੰਡ ਦਾ ਜਾਂ ਕਿੱਦਾਂ, ਅਸੀਂ ਕਾਂਟਾ ਕੁਸ਼ਤੀਆਂ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਕਾਂਟਾ ਕੁਸ਼ਤੀਆਂ ਕਰਾਵਾਂਗੇ।
ਜਿਵੇਂ ਵੀਡੀਓ ਬਹੁਤ ਹੀ ਵਧੀਆ ਚੱਲ ਰਹੀ ਸੀ, ਅੱਜ ਅਸੀਂ ਪਿੰਡ ਧੁਆਂਖਾ ਜਗੀਰ ਵਿੱਚ ਪਹੁੰਚੇ। ਲਾਸਟ ਪੱਤਰਕਾਰ ਹਰਪਾਲ ਸਿੰਘ ਜੱਜ, Pure Punjab Headline.
ਭਾਜੀ।
ਜੈਕਾਰਾ ਲੱਖ ਦਾਤੇ ਪੀਰ ਦਾ।
ਹੈਲੋ, ਜੈਕਾਰਾ ਲੱਖ ਦਾਤੇ ਲਾਲਾਂ ਵਾਲੇ ਪੀਰ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ।
ਜਨਮ ਉਹ ਪਵਿੱਤਰ ਧਰਤੀ ਜਿੱਥੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ 14 ਸਾਲ 9 ਮਹੀਨੇ 13 ਦਿਨ ਆਪਣੀ ਜ਼ਿੰਦਗੀ ਦੇ ਸੁਲਤਾਨਪੁਰ ਲੋਧੀ 'ਚ ਬਤੀਤ ਕੀਤੇ, ਉੱਥੇ ਮੁੰਡੇ ਦਾ ਜਨਮ ਹੀ ਕਿੱਥੋਂ ਪਿਆ? ਮਹਾਰਾਸ਼ਟਰ ਦੀ ਧਰਤੀ ਦੇ ਉੱਤੇ ਮੁੰਡਾ ਖੇਡਣ ਲਈ ਗਿਆ ਜੱਸਾ ਪੱਟੀ।
ਹਾਂ, ਦਰਸ਼ਕੋ ਤਾੜੀ ਮਾਰੋ ਜੀ ਭੱਜ ਕੇ ਜੀ, ਫਾਈਨਲ ਕੁਸ਼ਤੀ ਸ਼ੁਰੂ ਆ ਬਈ। ਐਨ ਕਹਿੰਦੇ ਬੱਲੇ ਬੱਲੇ ਹੋ ਗਈ ਪਈ। ਕਹਿੰਦੇ ਵੀ ਵਿਰਸੇ ਤੋਂ ਮਿਲੀ ਮਲੀ ਸੁਰਿੰਦਰ ਸਿੰਘ ਛਿੰਦੇ ਪੱਟੀ।
ਵਾਹ ਜੀ ਵਾਹ, ਦਵਿੰਦਰ, ਗੱਲ ਦੱਸਣ ਜਾ ਰਿਹਾ ਸੀ, ਮਹਾਰਾਸ਼ਟਰ ਦੀ ਧਰਤੀ ਦੇ ਉੱਤੇ ਮੇਰੇ ਵੀਰੋ 11 ਲੱਖ ਦੀ ਕੁਸ਼ਤੀ ਲੱਗੀ ਸੀ ਜੱਸੇ ਪੱਟੀ ਦੀ, ਜਿੱਥੇ
ਅਨਾਉਂਸਰ ਉਹਨੇ 200 ਰੁਪਈਆ ਤੁਸੀਂ ਕਿਹਾ ਸੀ ਨਾ, ਉਹ ਦੇ ਦਿਓ।
ਜੱਸੇ ਪੱਟੀ ਦੀ 11 ਲੱਖ ਦੀ ਕੁਸ਼ਤੀ ਵੱਜੀ ਸੀ ਮਹਾਰਾਸ਼ਟਰ ਦੀ ਧਰਤੀ ਦੇ ਉੱਤੇ, ਜਿੱਥੇ ਕਹਿੰਦੇ ਮੇਰੇ ਜਸਕੰਵਰ ਸਿੰਘ ਗਿੱਲ ਕਹਿਣਾ ਬੜਾ ਔਖਾ ਲੱਗਾ ਤੇ ਉੱਥੇ ਕਹਿੰਦੇ ਹੌਲੀ ਹੌਲੀ ਉਹਨਾਂ ਦਾ ਜੱਸ ਪੱਟੀ ਕਹਿਣਾ।
ਬਹੁਤ ਵਧੀਆ ਕੁਸ਼ਤੀ।
ਆਸਟ੍ਰੇਲੀਆ ਦਾ ਨੈਸ਼ਨਲ ਗੋਲਡ ਮੈਡਲ ਪਹਿਲਵਾਨ ਨੀਗਰੋ ਸੀ, ਜਿਹੜਾ 3 ਮਿੰਟਾਂ ਦੇ ਵਿੱਚ ਜੱਸੇ ਪੱਟੀ ਨੇ ਚਿੱਤ ਕੀਤਾ ਮੇਰੇ ਵੀਰੋ।
BA ਤੱਕ ਸਟੱਡੀ ਕੀਤੀ ਮੇਰੇ ਵੀਰੋ। ਦੋ ਗੇਮਾਂ ਦਾ ਬੜਾ ਸ਼ੌਕ ਸੀ, ਕ੍ਰਿਕਟ ਤੇ ਪਹਿਲਵਾਨੀ ਦਾ ਸ਼ੌਕ ਸੀ, ਪਰ ਖਾਨਦਾਨ ਦੇ ਵਿੱਚ ਮਿਲੀ ਜੱਸਾ ਪੱਟੀ ਵਾਲਾ। ਇਹਦੀ ਗੱਲ ਕਰੀਏ ਤੇ ਤੁਰਕੀ ਦੇ ਵਿੱਚ ਖੇਡਣ ਲਈ ਗਿਆ ਮੇਰੇ ਵੀਰੋ। ਤੁਰਕੀ ਦੇ ਵਿੱਚ ਇੰਟਰਨੈਸ਼ਨਲ ਪਹਿਲਵਾਨੀ ਹੋ ਰਹੀ ਸੀ, ਜਿੱਥੇ ਕਹਿੰਦੇ ਕੁਸ਼ਤੀ ਖੇਡਣ ਗਿਆ। ਤੁਰਕੀ ਦੀ ਐਸੋਸੀਏਸ਼ਨ ਨੇ ਜੱਸੇ ਪੱਟੀ ਨੇ ਆਖਿਆ ਕਿ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਦਮਾਲਾ ਨਹੀਂ ਲਾਹਿਆ। ਸੁਰਗਵਾਸੀ ਸਰਦਾਰ ਤਰਸੇਮ ਸਿੰਘ ਦਾ ਪੁੱਤਰ ਬਾਪੂ ਜੰਡ ਸਿੰਘ। ਕੀਤੀਆਂ ਬਾਪੂ ਨੇ ਸਭ ਰੀਝਾਂ ਪੂਰੀਆਂ, ਚੁੰਘੀਆਂ ਨੇ ਸਾਲ ਸਾਲ ਮੱਝਾਂ ਬੂਰੀਆਂ। ਉਹ ਜਿੱਤ ਗਿਆ, ਉਹ ਪੱਟੀ ਵਾਲਾ ਜਿੱਤ ਗਿਆ, ਉਹ ਜਿੱਤ ਗਿਆ ਪੱਟੀ ਵਾਲਾ।
ਜੱਸਾ ਬੱਲੇ ਬੱਲੇ ਕਰਾ ਗਿਆ।
ਇਹ ਕੁਸ਼ਤੀ ਮੇਰੇ ਵੀਰੋ ਭਾਜੀ ਤੇ ਸਾਡੇ ਵੀਰ ਜਿੰਨੇ ਵੀ ਪੁੱਜੇ ਆ, ਵੱਡਾ ਮਾਣ ਕਰ ਗਏ ਆ ਪੰਜਾਬੀ ਬੋਲਾਂ ਦਾ। ਤਹਿ ਦਿਲੋਂ ਧੰਨਵਾਦ।
ਅਖਾੜਾ ਮਲਸੀਆਂ ਸੋਨੂ ਪਹਿਲਵਾਨ ਜੀ, ਅਖਾੜਾ ਨੱਥੂ ਸਾਹਿਬ ਸਾਡੇ ਰਮਨ ਕੋਚ ਸਾਹਿਬ ਪੁੱਜੇ ਨੇ, ਧੰਨਵਾਦ ਚੰਨੀ ਭਰਾ ਹੋਣੀਂ। ਅਖਾੜਾ ਗਾਂਧਰਾ ਕੁਲਵੰਤ ਪਹਿਲਵਾਨ ਜੀ, ਅਖਾੜਾ ਰਾਮੇਵਾਲ ਮੇਜਰ ਪਹਿਲਵਾਨ ਜੀ, ਅਖਾੜਾ ਡਾਕਟਰ BR Ambedkar Phagwara, ਸਾਡੇ ਬਰਾੜ ਪਹਿਲਵਾਨ ਜੀ ਤੇ ਚੰਗਿਆੜਾ ਪਹਿਲਵਾਨ ਜੀ ਪੁੱਜੇ ਹੋਏ ਨੇ, ਧੰਨਵਾਦ ਆ ਜੀ। ਅਖਾੜਾ ਇਸੇ ਹੀ ਲੜੀ ਦੇ ਤਹਿਤ ਅੱਜ ਪਿੰਡ ਧੁਆਂਖਾ ਜਗੀਰ ਦੇ ਛਿੰਝ ਮੇਲੇ ਦਾ ਵੱਡਾ ਇਤਿਹਾਸ ਹੋਵੇਗਾ, ਜਿੱਥੇ ਕਹਿੰਦੇ ਵੀ ਅੱਜ ਦੁਨੀਆ ਦਾ ਰੁਸਤਮ ਹਿੰਦ ਪਹਿਲਵਾਨ ਜੱਸਾ ਪਹਿਲਵਾਨ ਪੱਟੀ ਵਾਲਾ ਪੁੱਜੇਗਾ। ਲਵਪ੍ਰੀਤ ਪਹਿਲਵਾਨ ਸਾਰੇ ਪਾਸੇ ਅੱਜ ਪੁੱਜਣਗੇ, ਸਾਰੇ ਭਰਾਵਾਂ ਦਾ ਧੰਨਵਾਦ ਆ। ਇੱਧਰ ਸਾਡੇ ਪਤਲੂ ਪਹਿਲਵਾਨ ਜੀ, ਸੁੱਖਾ ਪਹਿਲਵਾਨ ਜੀ, ਗੁਰਮੀਤ ਜੀ ਸਿਧਵਾਂ ਬੇਟ, ਸਾਰੇ ਉਸਤਾਦ ਦੇ ਖਲੀਫੇ ਪੁੱਜੇ ਨੇ, ਸਾਰਿਆਂ ਦਾ ਧੰਨਵਾਦ ਆ ਜੀ। ਪਹਿਲਵਾਨ ਜੀ, ਜਿਹੜੇ ਅਖਾੜਿਆਂ ਦੇ ਬੈਨਰ ਲੱਗ ਚੁੱਕੇ ਨੇ, ਪਹਿਲਵਾਨ ਬਾਹਰ ਫਿਰ ਰਹੇ ਨੇ। ਪਹਿਲਵਾਨ ਜੀ, 2 ਮਿੰਟ ਦਾ ਟਾਈਮ ਆ, ਮੌਸਮ ਖਰਾਬ ਆ, ਅਖਾੜੇ 'ਚ ਆਪੋ ਆਪਣੇ ਮੱਲਾਂ ਲੈ ਕੇ ਬੈਠ ਜਾਓ, ਕਿਉਂਕਿ ਯੁੱਧ ਦਾ ਸਮਾਂ ਹੋ ਗਿਆ, ਬਾਹਰ ਬੈਠਣ ਦਾ ਕੋਈ ਮਤਲਬ ਨਹੀਂਗਾ। ਛਿੰਝ ਦੀ ਤਿਆਰੀ ਹੈ, ਢੋਲ ਵੱਜਦੇ। ਕੱਸ ਕੇ ਲੰਗੋਟਿਆਂ ਇਹ ਮੱਲ ਬੜੇ ਫੱਬਦੇ, ਫੁੱਲਾਂ ਵਿੱਚ ਫੁੱਲ ਸੋਭਦੇ ਗੁਲਾਬ ਦੇ, ਮੇਲਿਆਂ ਚੋਂ ਮੇਲੇ ਆ ਰੰਗਲੇ ਪੰਜਾਬ ਦੇ, ਮੇਲਿਆਂ ਚੋਂ ਮੇਲੇ ਰੰਗਲੇ ਪੰਜਾਬ ਦੇ। ਪਹਿਲਵਾਨ ਜੀ, ਅਖਾੜੇ ਚ ਆਓ ਜੀ। ਅਮਨ ਜੀ, ਪਹਿਲੀ ਕੁਸ਼ਤੀ ਆਪਾਂ ਤਿਆਰ ਕਰਾਈਏ ਜੀ। ਹਾਂ, ਰੈਫਰੀ ਚੰਗਿਆੜਾ ਪਹਿਲਵਾਨ ਜੀ ਆ ਜਾਓ ਅਖਾੜੇ 'ਚ। ਹਾਂ, ਗੁਰਮੀਤ ਪਹਿਲਵਾਨ ਜੀ ਸਿਧਵਾਂ ਬੇਟ, ਮਜੀਠਾ ਪਹਿਲਵਾਨ ਜੀ ਸ਼ਾਹਕੋਟ ਦੇ ਤਿੰਨ ਰੈਫਰੀ ਹੋਣਗੇ ਜੀ। ਪਹਿਲਾ ਕਿੰਦੜੇ ਤੁਸੀਂ ਆ ਜਾਓ। ਆ ਗੁਰਮੀਤ ਪਹਿਲਵਾਨ ਜੀ ਆਓ ਜੀ, ਜੋੜੇ ਲਾ ਲਓ।
581 ਪਿੰਡ ਨੇ, ਜਿਨ੍ਹਾਂ ਦੇ ਵਿੱਚੋਂ ਅੱਜ ਬਹੁਤ ਹੀ ਸਤਿਕਾਰਯੋਗ ਸਾਡਾ ਨਗਰ ਧੁਆਂਖਾ ਜਗੀਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਸਖੀ ਸਰਵਰ ਪੀਰ ਲੱਖ ਦਾਤਾ ਜੀ ਦੇ ਨਾਮ ਦਾ ਅੱਜ ਦਾ ਛਿੰਝ ਮੇਲਾ ਜੋ ਅਖਾੜੇ ਪਾਤਸ਼ਾਹ ਦੇ ਵਿੱਚ ਪੁੱਜ ਚੁੱਕਾ, ਦਾਤਾ ਜੀ ਦੇ ਨਾਮ ਦੇ ਛਿੰਝ ਮੇਲੇ ਦਾ ਨਗਾਰਾ ਵੱਜ ਚੁੱਕਾ। ਔਰ ਜਿੰਨੇ ਵੀ ਮੇਰੇ ਸਤਿਕਾਰਯੋਗ ਸਟੇਜ ਤੇ ਬੈਠੇ ਸਤਿਕਾਰਯੋਗ ਮਾਨਮੱਤੀਆਂ ਸ਼ਖਸੀਅਤਾਂ, ਮੈਂ ਸਾਰਿਆਂ ਨੂੰ ਅੱਜ ਦੇ ਛਿੰਝ ਮੇਲੇ ਦੀਆਂ ਲੱਖ ਲੱਖ ਮੁਬਾਰਕਬਾਦ ਦਿੰਦਾ। ਔਰ ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ ਬੈਠੇ ਸਾਡੇ NRI ਵੀਰ ਜਿਹੜਾ ਲਾਈਵ ਤੱਕ ਰਹੇ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ, ਜਿਹੜੇ ਹਰ ਸਾਲ ਇਸ ਛਿੰਝ ਮੇਲੇ ਦੇ ਬਹੁਤ ਵੱਡਾ ਯੋਗਦਾਨ ਪਾਉਂਦੇ ਨੇ। ਸਭ ਤੋਂ ਪਹਿਲਾਂ ਮੈਂ ਉਹਨਾਂ ਦੇ ਨਾਮ ਅਨਾਉਂਸ ਕਰਾਂਗਾ। ਸਾਡੇ ਬਹੁਤ ਹੀ ਸਤਿਕਾਰਯੋਗ ਸੁਰਗਵਾਸੀ ਸਰਦਾਰ ਇੰਦਰ ਸਿੰਘ ਜੀ ਧਾਲੀਵਾਲ ਦਾ ਪਰਿਵਾਰ ਕੈਨੇਡਾ, ਸਰਦਾਰ ਗੁਰਮੀਤ ਸਿੰਘ ਜੀ ਕੈਨੇਡਾ, ਸਰਦਾਰ ਹਰਮੇਸ਼ ਸਿੰਘ ਜੀ ਕੈਨੇਡਾ, ਸਰਦਾਰ ਗੁਰਦੀਪ ਸਿੰਘ ਜੀ ਕੈਨੇਡਾ, ਜਿਨ੍ਹਾਂ ਵੱਲੋਂ ਅੱਜ ਦੇ ਛਿੰਝ ਮੇਲੇ ਦੇ ਵਿੱਚ 3,15,000 ਦੀ ਸੇਵਾ ਪਾਈ ਗਈ। ਇੱਕ ਵਾਰ ਉਹਨਾਂ ਲਈ ਜ਼ੋਰਦਾਰ ਤਾੜੀ ਲਾ ਦਿਓ ਮੇਰੇ ਵੀਰੋ। ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਦਾਦਾ ਜੀ, ਸਾਡੇ ਬਾਪੂ ਜੀ ਸਰਦਾਰ ਸੋਹਣ ਸਿੰਘ ਜੀ ਕੈਨੇਡਾ, ਸਰਦਾਰ ਲਹਿੰਬਰ ਸਿੰਘ ਜੀ ਕੈਨੇਡਾ ਤੇ ਸਰਦਾਰ ਸਰਬਜੀਤ ਸਿੰਘ ਜੀ ਕੈਨੇਡਾ, ਉਹਨਾਂ ਵੱਲੋਂ 21,000 ਰੁਪਏ ਦਾ ਵੱਡਾ ਯੋਗਦਾਨ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਸਰਦਾਰ ਅਜਮੇਰ ਸਿੰਘ ਜੀ ਨਿਊਜ਼ੀਲੈਂਡ, ਸਰਦਾਰ ਨਿਰਮਲ ਸਿੰਘ ਜੀ ਦਾ ਪੋਤਰਾ ਤੇ ਸਰਦਾਰ ਜਸਪਾਲ ਸਿੰਘ ਦਾ ਸੁਪੁੱਤਰ, ਜਿਨ੍ਹਾਂ ਵੱਲੋਂ 10,000 ਦੀ ਛਿੰਝ ਮੇਲੇ ਦੇ ਵਿੱਚ ਸੇਵਾ। ਸਰਦਾਰ ਹਰੀ ਸਿੰਘ ਜੀ ਕੈਨੇਡਾ ਔਰ ਮੇਰਾ ਛੋਟਾ ਵੀਰ ਸਰਦਾਰ ਰਵਿੰਦਰ ਸਿੰਘ ਕੈਨੇਡਾ, ਵਿੰਡਸਰ ਸ਼ਹਿਰ ਕੈਨੇਡਾ ਤੋਂ ਬਿਲਕੁਲ ਲਾਈਵ ਤੱਕ ਰਹੇ ਆ, ਉਹਨਾਂ ਲਈ ਵੀ ਜ਼ੋਰਦਾਰ ਤਾੜੀਆਂ ਲਾ ਦਿਓ ਜੀ। ਉਹਨਾਂ ਨੇ 10,000 ਦੀ ਸੇਵਾ ਅੱਜ ਦੇ ਛਿੰਝ ਮੇਲੇ ਦੇ ਵਿੱਚ ਪਾਈ ਗਈ ਆ। ਸਾਡੇ ਬਹੁਤ ਸਤਿਕਾਰਯੋਗ ਸੁਰਗਵਾਸੀ ਸਰਦਾਰ ਨਿਰੰਜਨ ਸਿੰਘ ਜੀ, ਸਾਡੇ ਅੰਕਲ ਜੀ, ਕਹਿੰਦੇ ਨੇ ਹਨੇਰੀਆਂ ਵੀ ਆਉਂਦੀਆਂ, ਤੂਫਾਨ ਚਲੇ ਜਾਂਦੇ ਨੇ, ਯਾਦਾਂ ਰਹਿ ਜਾਂਦੀਆਂ, ਇਨਸਾਨ ਚਲੇ ਜਾਂਦੇ ਨੇ। ਔਰ ਸਾਡੇ ਅੰਕਲ ਜੀ ਸਰਦਾਰ ਨਿਰੰਜਨ ਸਿੰਘ ਲਈ ਤਾੜੀ ਲਾ ਦਿਓ ਜੀ, ਕਿਉਂਕਿ ਹਰ ਸਾਲ ਛਿੰਝ ਮੇਲੇ ਦੀ ਨੁਮਾਇੰਦਗੀ ਕਰਦੇ ਸੀ। ਉਹਨਾਂ ਦੇ ਬੇਟੇ ਸਰਦਾਰ ਸੁਖਜਿੰਦਰ ਸਿੰਘ ਜੀ ਧਾਲੀਵਾਲ, ਗੁਰਕਮਲ ਟੋਨੀ ਨਿਊ ਬੈਲਜੀਅਮ, ਉਹਨਾਂ ਵੱਲੋਂ 11,000 ਦੀ ਸੇਵਾ ਛਿੰਝ ਮੇਲੇ ਦੇ ਵਿੱਚ ਹੋਈ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਰਦਾਰ ਬਲਦੇਵ ਸਿੰਘ ਜੀ ਧਾਲੀਵਾਲ, ਹਰਵਿੰਦਰ ਸਿੰਘ ਜੀ ਸਾਡੇ ਸਰਪੰਚ ਸਾਹਿਬ, ਉਹਨਾਂ ਵੱਲੋਂ 11,000 ਦੀ ਸੇਵਾ ਛਿੰਝ ਮੇਲੇ ਦੇ ਵਿੱਚ ਹੋਈ। ਔਰ ਸਾਡੇ ਸਤਿਕਾਰਯੋਗ ਬਲਵੀਰ ਰਾਮ ਜੀ ਠੇਕੇਦਾਰ, 5100 ਰੁਪਏ ਦੀ ਸੇਵਾ ਉਹਨਾਂ ਵੱਲੋਂ ਹੋਈ। ਸਰਦਾਰ ਜਗਦੇਵ ਸਿੰਘ ਜੀ ਲੰਬੜਦਾਰ ਸਾਹਿਬ, 5500 ਰੁਪਏ ਦੀ ਸੇਵਾ ਉਹਨਾਂ ਵੱਲੋਂ ਛਿੰਝ ਮੇਲੇ ਦੇ ਵਿੱਚ ਪਾਈ ਗਈ। ਸਰਦਾਰ ਅਮਰਜੀਤ ਸਿੰਘ ਜੀ ਕੈਨੇਡਾ, ਸਨ ਆਫ ਸਰਦਾਰ ਰੇਸ਼ਮ ਸਿੰਘ ਜੀ, ਉਹਨਾਂ ਵੱਲੋਂ ਵੀ, ਜਿਹੜੇ ਇਸ ਟਾਈਮ ਟੋਰਾਂਟੋ ਦੀ ਧਰਤੀ ਤੋਂ ਬਿਲਕੁਲ ਲਾਈਵ ਤੱਕ ਰਿਹਾ ਮੇਰਾ ਛੋਟਾ ਵੀਰ, 5100 ਰੁਪਏ ਦੀ ਸੇਵਾ ਉਹਨਾਂ ਵੱਲੋਂ। ਔਰ ਸਾਡੇ ਚਾਚਾ ਜੀ ਸਰਦਾਰ ਗੁਰਦੇਵ ਸਿੰਘ ਜੀ ਰਮਤਾ ਸਾਹਿਬ, ਉਹਨਾਂ ਵੱਲੋਂ 3100 ਰੁਪਏ ਦੀ ਸੇਵਾ ਔਰ ਮੇਰੀ ਛਿੰਝ ਮੇਲੇ ਦੇ ਇਸ ਵਿੱਚ ਸੇਵਾ ਪਾਈ ਗਈ। ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਰੁਪਿੰਦਰ ਸਿੰਘ ਜੀ ਬੱਲ ਸਾਹਿਬ ਕੈਨੇਡਾ ਔਰ ਸਾਡੇ ਭੈਣ ਜੀ ਪਰਮਜੀਤ ਕੌਰ ਜੀ ਕੈਨੇਡਾ, ਉਹਨਾਂ ਵੱਲੋਂ ਜਗੀਰ ਸਿੰਘ ਜੀ ਕੈਨੇਡਾ 2000 ਦੀ ਸੇਵਾ, ਸ਼੍ਰੀ ਰੇਸ਼ਮ ਲਾਲ ਜੀ 2000, ਹਰਵਿੰਦਰ ਸਿੰਘ ਜੀ ਡਾਕਟਰ ਸਾਹਿਬ 2000, ਸਰਦਾਰ ਦਰਬਾਰਾ ਸਿੰਘ ਜੀ 2000, ਸਰਦਾਰ ਅਵਤਾਰ ਸਿੰਘ ਜੀ ਲੰਬੜਦਾਰ ਸਾਹਿਬ 2100 ਰੁਪਈਆ, ਸਰਦਾਰ ਗੁਰਦੀਪ ਸਿੰਘ ਜੀ
ਫਗਵਾੜਾ।
ਇੱਕ ਮਿੰਟ, ਉਹਨਾਂ ਵੱਲੋਂ 2100 ਰੁਪਈਆ, ਸਰਦਾਰ ਕੇਵਲ ਸਿੰਘ ਜੀ, ਸੁਰਗਵਾਸੀ ਸਰਦਾਰ ਕੇਵਲ ਸਿੰਘ ਜੀ, ਉਹਨਾਂ ਵੱਲੋਂ 5100 ਰੁਪਈਆ, ਸਰਦਾਰ ਬਚਿੱਤਰ ਸਿੰਘ ਜੀ ਲੰਬੜਦਾਰ 2100 ਰੁਪਈਆ ਔਰ ਸਾਡੇ ਦਾਦਾ ਜੀ ਸੁਰਗਵਾਸੀ ਸਰਦਾਰ ਹਰਬੰਸ ਸਿੰਘ ਜੀ, ਉਹਨਾਂ ਦੇ ਪਰਿਵਾਰ ਵੱਲੋਂ 10,000 ਦੀ ਸੇਵਾ, ਸਰਦਾਰ ਭਜਨ ਸਿੰਘ ਜੀ, ਸਰਦਾਰ ਅਮਰੀਕ ਸਿੰਘ ਜੀ, ਸਰਦਾਰ ਮਨਜੀਤ ਸਿੰਘ ਜੀ, ਸਰਦਾਰ ਜਸਵਿੰਦਰ ਸਿੰਘ ਜੀ, ਸਰਦਾਰ ਅਵਤਾਰ ਸਿੰਘ ਜੀ ਕੈਨੇਡਾ ਵਾਲੇ, ਉਹਨਾਂ ਵੱਲੋਂ 45,000 ਦੀ ਸੇਵਾ, ਸਰਦਾਰ ਲਖਵਿੰਦਰ ਸਿੰਘ ਜੀ ਇਟਲੀ ਵਾਲੇ ਔਰ ਸਾਡਾ ਵੀਰੀ ਵੀਰ ਡਰਾਈਵਰ ਸਾਹਿਬ, ਉਹਨਾਂ ਵੱਲੋਂ 11,000 ਦੀ ਸੇਵਾ ਛਿੰਝ ਮੇਲੇ ਦੇ ਵਿੱਚ ਪਾਈ ਗਈ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਸਰਦਾਰ ਅਜੀਤ ਸਿੰਘ ਜੀ ਧਾਲੀਵਾਲ, ਜਿਨ੍ਹਾਂ ਵੱਲੋਂ 11,000 ਦੀ ਔਰ ਸਾਡਾ ਰਣਜੀਤ ਵੀਰ ਸਰਬਜੀਤ ਸਿੰਘ ਜੀ, ਉਹਨਾਂ ਵੱਲੋਂ 3100 ਰੁਪਈਆ ਔਰ ਸੀਤਾ ਰਾਮ ਜੀ ਕੇਸਰੀ, ਉਹਨਾਂ ਦੇ ਪਰਿਵਾਰ ਵੱਲੋਂ ਉਹਨਾਂ ਦੇ ਨਾਂ ਤੇ 1100 ਰੁਪਏ ਛਿੰਝ ਮੇਲੇ ਦੇ ਵਿੱਚ ਸੇਵਾ ਪਾਈ ਗਈ। ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਆਉਂਦੇ ਨੇ ਲੰਗੋਟ ਯਾਰੋ ਸ਼ੇਰ ਕੱਸਦੇ, ਲਿਸ਼ਕਦੇ ਪਿੰਡੇ ਗੁੰਨੇ ਹੋਏ ਤੇਲ ਦੇ, ਮਾਰਦੇ ਦਮਾਮੇ ਜੱਟ ਮੇਲੇ ਆਵੇ। ਕਦੇ ਤਾੜੀ ਖੋਲ੍ਹ ਕੇ ਲਾ ਦਿਓ ਮੇਰੇ ਵੀਰੋ ਅੱਜ ਦੇ ਛਿੰਝ ਮੇਲੇ ਲਈ। ਔਰ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਭੀਮਾ ਪਹਿਲਵਾਨ ਜੀ ਸ਼ਾਹਕੋਟ ਵਾਲਿਆਂ ਦਾ, ਜਿਹੜੇ ਹਰ ਸਾਲ ਵੱਡਾ ਯੋਗਦਾਨ, ਵੱਡੀ ਸੇਵਾ ਕਰਦੇ ਨੇ ਸਾਡੇ ਨਗਰ ਦੇ ਵਿੱਚ ਆ ਕੇ। ਉਹਨਾਂ ਦੇ ਨਾਲ ਜੱਸਾ ਭਾਜੀ ਪਹਿਲਵਾਨ, ਗੁਰਮੀਤ ਸਿੰਘ ਜੀ ਸਿੱਧਵਾਂ ਬੇਟ, ਕਾਂਤੀ ਪਹਿਲਵਾਨ ਜੀ ਗੰਧਰਾ ਵਾਲੇ ਤੇ ਨਾਲ ਚੰਨੀ।
ਰਾਜੂ ਭਾਜੀ।
ਸਾਡੇ ਵਿਕਾਸ ਸਪੋਰਟਰ ਹਰਪਾਲ ਜੀ ਪਹੁੰਚੇ ਨੇ, ਨਾਲ ਸਾਡੇ ਉਸਤਾਦ ਭੀਮਾ ਪਹਿਲਵਾਨ ਜੀ ਸ਼ਾਹਕੋਟ। ਸਾਡੇ ਬਹੁਤ ਅੱਛੇ ਬੁਲਾਰੇ ਬਲਦੇਵ ਨਵਾਣਾ ਜੀ, ਅੱਜ ਪਿਓਰ ਪੰਜਾਬੀ ਦੇ ਉੱਤੇ ਲਾਈਵ।
ਇਹ ਸਾਡਾ ਵੀਰ ਚੰਗਿਆੜਾ ਅਖਾੜਾ ਡਾਕਟਰ ਭੀਮ ਰਾਓ ਅੰਬੇਦਕਰ ਫਗਵਾੜਾ, ਫਗਵਾੜੇ ਦੀ ਸ਼ਾਨ ਆ, ਇਹਨੂੰ ਕਹਿੰਦੇ ਚੰਗਿਆੜਾ, ਤੇ ਅੱਜ ਕੱਢੂਗਾ ਵੀ ਚੰਗਿਆੜੀ।
ਸਾਡੇ ਸਬ ਇੰਸਪੈਕਟਰ ਸਾਹਿਬ।
ਰਾਜੂ ਭਾਜੀ, ਰਾਜੂ ਭਾਜੀ, ਰਾਜੂ ਭਾਜੀ, ਇੱਕ ਹੋਰ ਮੈਡਲ ਵਾਲਾ ਹੋਰ ਆ ਗਿਆ ਬਾਬਾ ਨੂੰ, ਮੈਡਲ ਵਾਲਾ ਹੋਰ ਆ ਗਿਆ।
ਹਲੇ ਟਾਈਮ ਲੱਗਣਾ।
ਚੱਲ ਕੋਈ
ਨੀ।